ਮੈਂ ਜਲੰਧਰ ਸ਼ਹਿਰ ਦੀ ਸਾਰੀ ਹੀ ਪਬਲਿਕ ਨੂੰ ਇਹ ਯਕੀਨ ਦਿਲਾਣਾ ਚਾਹੁੰਦਾ ਕਿ ਆਉਣ ਵਾਲੇ ਜਿਹੜੇ 5 ਸਾਲ ਹੈ, ਉਹ ਜਲੰਧਰ ਨੂੰ ਇੱਕ ਡਿਵੈਲਪਡ ਸਿਟੀ ਤੁਹਾਨੂੰ ਬਣਾ ਕੇ ਦਿਖਾਵਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਪੰਜਾਬ ਦੀ, ਜਲੰਧਰ ਦੀ ਤਰੱਕੀ ਦੇ ਲਈ ਅਸੀਂ ਲੋਕ ਵਚਨਬੱਧ ਹੈਗੇ ਆ। ਔਰ ਜਿਹੜੀ ਸਾਡੇ ਮਾਨ ਸਾਹਿਬ ਦੀ ਜਿਹੜੀਆਂ ਨੀਤੀ ਆ, ਸਪੈਸ਼ਲੀ ਜਿਹੜੀ ਉਹਨਾਂ ਦੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਰਪੋਰੇਸ਼ਨ ਦੇ ਵਿੱਚ ਜ਼ੀਰੋ ਕਰਪਸ਼ਨ, ਅਸੀਂ ਤੁਹਾਨੂੰ ਕਰਪਸ਼ਨ ਫ੍ਰੀ ਜਿਹੜੀ ਕਾਰਪੋਰੇਸ਼ਨ ਹੈ ਉਹ ਚਲਾ ਕੇ ਦਿਖਾਵਾਂਗੇ। ਔਰ ਇਹ ਮੇਰਾ ਤੁਹਾਨੂੰ ਵਾਅਦਾ ਵਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਸੀਂ ਸਾਰੇ ਬੁੱਧੀਜੀਵੀ ਹੋ, ਸਾਡੇ ਮੀਡੀਆ ਦੇ ਸਾਰੇ ਸਾਥੀ ਹੋ, ਤੁਹਾਡਾ ਵੀ ਸਹਿਯੋਗ, ਅਸੀਂ ਇੱਕ ਅੱਛੀ ਸਾਰੇ ਟੀਮ ਬਣਾ ਕੇ, ਮੈਂ ਔਰ ਮੇਰੇ ਸਾਡੇ ਜਿਹੜੇ ਸੀਨੀਅਰ ਡਿਪਟੀ ਮੇਅਰ ਹੈਗੇ ਆ ਔਰ ਜਿਹੜੇ ਸਾਡੇ ਡਿਪਟੀ ਮੇਅਰ ਸਾਹਿਬ ਹੈਗੇ ਆ, ਉਹਨਾਂ ਦੇ ਨਾਲ ਔਰ ਸਾਡੇ ਜਿਹੜੇ ਪਾਰਸ਼ਦ ਸਾਥੀ, ਚਾਹੇ ਉਹ ਸਾਡੇ ਆਪੋਜੀਸ਼ਨ ਦੇ ਆ, ਸਾਡੇ ਪਾਰਸ਼ਦ ਸਾਥੀ ਆ, ਕਿਉਂਕਿ ਰਾਜਨੀਤੀ ਮੇਰਾ ਮੰਨਣਾ ਹੈ ਸਿਰਫ ਉਦੋਂ ਤੱਕ ਹੋਣੀ ਚਾਹੀਦੀ ਹੈ ਵੀ ਜਦੋਂ ਤੱਕ ਇਲੈਕਸ਼ਨ ਹੈ। ਹੁਣ ਇਸ ਸਮੇਂ ਸਾਡੇ ਸ਼ਹਿਰ ਨੂੰ, ਜਲੰਧਰ ਨੂੰ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਅਸੀਂ ਸਾਰੇ ਹੀ ਰਲ ਮਿਲ ਕੇ ਆਪੋਜੀਸ਼ਨ ਨੂੰ ਨਾਲ ਲੈ ਕੇ ਅਸੀਂ ਜਲੰਧਰ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਡਿਵੈਲਪ ਸਿਟੀ ਵੱਲ ਅਸੀਂ ਚੱਲਾਂਗੇ।